ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਸਭ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਹੜੇ ਬੱਚਿਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਸਿਲੈਕਸ਼ਨ ਲਈ ਸੀ ਤੇ ਹੁਣ ਉਹਨਾਂ ਦੀ ਜਿਹੜੀ ਫਾਈਨਲੀ ਦੋ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਜੁਆਇਨਿੰਗ ਹੋ ਰਹੀ ਆ। ਤੇ ਤੁਸੀਂ ਜਿਹੜੇ ਨੋਟਸ ਨੇ, ਪਹਿਲਾਂ ਕੁਛ ਈਮੇਲਾਂ ਵਾਇਰਲ ਹੋਈਆਂ ਸੀ ਜਿਹੜੀਆਂ ਮੇਬੀ ਉਹ ਫੇਕ ਸੀ ਜਾਂ ਰੀਅਲ ਸੀਗੀਆਂ, ਵੈਸੇ ਉਹਨਾਂ ਚੀਜ਼ਾਂ ਬਾਰੇ ਆਪਾਂ ਇਸ ਚੀਜ਼ ਮਤਲਬ ਕੋਈ ਗੱਲ ਨਹੀਂ ਕਰਾਂਗੇ, ਠੀਕ ਹੈ। ਤੇ ਫਿਰ ਕੁਛ ਆਡੀਓ ਵਾਇਰਲ ਹੋਈਆਂ ਤੇ ਫਾਈਨਲੀ ਆ ਕੇ ਗਿਆਰਾਂ ਤਰੀਕ ਨੂੰ, ਦੋ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਦਿਨ ਐਤਵਾਰ ਨੂੰ ਤੁਹਾਡੀ ਜਿਹੜੀ ਦੋ ਹਜ਼ਾਰ ਚੌਵੀ ਦੇ ਬੱਚਿਆਂ ਦੀ ਹੈ ਉਹ ਜੁਆਇਨਿੰਗ ਹੋ ਰਹੀ ਹੈ। ਤੇ ਮੈਂ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਸਭ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਹੁਣ ਜਿਹੜਾ ਹੈਗਾ ਅਫੀਸ਼ੀਅਲੀ ਜੁਆਇਨ ਕਰ ਲਓਗੇ ਤੇ ਤੁਹਾਡੇ ਘਰ ਹੁਣ ਖੁਸ਼ੀਆਂ ਆਉਣਗੀਆਂ, ਠੀਕ ਹੈ। ਤੇ ਦੋ ਹਜ਼ਾਰ ਛੱਬੀ ਤੁਹਾਡੇ ਲਈ ਲੱਕੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਈਅਰ ਆਇਆ, ਠੀਕ ਹੈ। ਦੋ ਹਜ਼ਾਰ ਪੱਚੀ ਬਦਲਿਆ, ਦੋ ਹਜ਼ਾਰ ਛੱਬੀ ਆਇਆ ਤੇ ਤੁਹਾਨੂੰ ਜਿਹੜੀ ਤੁਹਾਡੀ ਜੋਬ ਹੈ ਉਹ ਮਿਲ ਰਹੀ ਹੈ ਗਿਆਰਾਂ ਤਰੀਕ ਤੋਂ ਬਾਅਦ, ਠੀਕ ਹੈ। ਤੇ ਜਿਹੜਾ ਬਾਕੀ ਜਿਹੜਾ ਇੱਕ ਨੋਟਸ ਵਾਇਰਲ ਹੋ ਰਿਹਾ, ਠੀਕ ਹੈ, ਅਫੀਸ਼ੀਅਲ ਨੋਟਸ ਆ ਵਾਇਰਲ ਤਾਂ ਆਪਾਂ ਕਹਿ ਸਕਦੇ ਹਾਂ, ਅਫੀਸ਼ੀਅਲ ਨੋਟਸ ਜਿਹੜਾ ਤੁਸੀਂ ਦੇਖ ਰਹੇ ਹੋ ਥੰਬਨੇਲ 'ਚ ਲੱਗਿਆ ਹੋਇਆ, ਠੀਕ ਹੈ, ਇਹ ਨੋਟਸ ਹੁਣ ਆਇਆ। ਤੇ ਨੋਟਸ ਤੋਂ ਬਾਅਦ ਮਤਲਬ ਕਿ ਆਪਾਂ ਇਹਦੇ ਬਾਰੇ ਪੰਜਾਬੀ ਦੇ ਵਿੱਚ ਇਹਨੂੰ ਸਾਰੇ ਨੂੰ ਟੋਟਲੀ ਆਪਾਂ ਲਿਖ ਕੇ ਗਰੁੱਪਾਂ ਦੇ ਵਿੱਚ ਪਾਤਾ ਸੀਗਾ, ਪਰ ਫਿਰ ਵੀ ਕਈ ਬੱਚਿਆਂ ਕੋਲੇ ਮੇ ਵੀ ਨਹੀਂ ਪਹੁੰਚਿਆ ਹੋਣਾ ਤੇ ਕਈ ਬੱਚਿਆਂ ਦੇ ਡਾਊਟ ਨੇ ਕਿ ਜਿਸ ਹਿਸਾਬ ਨਾਲ ਉਸਦੇ ਨੋਟਸ ਦੇ ਵਿੱਚ ਲਿਖਿਆ ਹੋਇਆ ਕਿ ਹਲਕਾ ਜਿਹੜਾ ਡਰੈਸ ਕੋਡ ਹੈ, ਮਤਲਬ ਕਿ ਲਾਈਟ ਕਲਰ ਡਰੈਸ ਕੋਡ ਚਾਹੀਦਾ ਹੈ, ਠੀਕ ਹੈ, ਜਾਂ ਫਿਰ ਮਤਲਬ ਕਿ ਇੱਕ ਪਰਿਵਾਰ ਦਾ ਮੈਂਬਰ ਨਾਲ ਚਾਹੀਦਾ। ਉਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਹੈ ਕਿ ਕੀ ਚੀਜ਼ ਜ਼ਰੂਰੀ ਆ, ਕਿਹੜਾ ਤੁਸੀਂ ਪੈਂਟ ਸ਼ਰਟ ਲੈ ਕੇ ਆਉਣੀ ਆ, ਤੁਸੀਂ ਕਿਸ ਤਰੀਕੇ ਨਾਲ ਜਾਣਾ, ਤੁਹਾਨੂੰ ਕੌਣ ਲੈ ਕੇ ਜਾਊਗਾ, ਠੀਕ ਹੈ, ਕਿਉਂਕਿ ਇਹਦੇ ਵਿੱਚ ਮਤਲਬ ਕਿ ਮੈਂਸ਼ਨ ਵੀ ਕਰਿਆ ਹੋਇਆ, ਠੀਕ ਹੈ। ਤੇ ਮਤਲਬ ਕਿ ਪਰਿਵਾਰ ਦਾ ਕਿ ਮੈਂਬਰ ਨਾਲ ਲੈ ਕੇ ਜਾਣਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਬਾਤ ਜਿਹੜੀ ਹੈਗੀ ਅੱਜ ਦੀ ਵੀਡੀਓ ਵਿੱਚ ਕਰਾਂਗੇ। ਤੇ ਬਾਕੀ ਗੱਲ ਰਹੀ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟ ਦੀ, ਉਹਨਾਂ ਦੇ ਰਿਜ਼ਲਟ ਦੀ ਅਪਡੇਟ, ਉਹਨਾਂ ਦੇ ਰਿਜ਼ਲਟ ਵੀ ਜਿਹੜਾ ਹੈਗਾ ਮਤਲਬ ਕਿ ਹੁਣ ਛੇਤੀ ਤੋਂ ਛੇਤੀ ਆਪਾਂ ਵੈਸੇ ਡਿਟੇਲ 'ਚ ਡਿਸਕਸ ਕਰਨੀ ਹੈ ਇਸ ਚੀਜ਼ ਬਾਰੇ, ਠੀਕ ਹੈ। ਤੇ ਜਿਹੜਾ ਹੈਗਾ ਤੁਹਾਡਾ ਰਿਜ਼ਲਟ ਵੀ ਉਹ ਵੀ ਆਪਾਂ ਚਲੋ ਅੱਗੇ ਵੀਡੀਓ ਦੇ ਵਿੱਚ ਦੇਖਦੇ ਹਾਂ। ਤੇ ਬਾਕੀ ਜਿਹੜੇ ਵੀ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਵੀਡੀਓ ਨੂੰ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਦੋ ਹਜ਼ਾਰ ਪੱਚੀ ਵਾਲੇ ਬੱਚੇ ਵੀ ਇਹ ਚੀਜ਼ਾਂ ਬਾਰੇ ਧਿਆਨ ਰੱਖਣ ਕਿ ਤੁਹਾਨੂੰ ਵੀ ਜਿਹੜੀ ਜੁਆਇਨਿੰਗ ਕਿਸ ਤਰੀਕੇ ਨਾਲ ਤੁਸੀਂ ਕੀ ਕੀ ਜਿਹੜਾ ਹੈਗਾ ਮਤਲਬ ਕਿ ਪ੍ਰੋਸੈਸ ਹੋਊਗਾ ਤੁਹਾਡੀ ਜੁਆਇਨਿੰਗ ਤੱਕ ਦਾ। ਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਉਹ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਤੁਸੀਂ ਇਹ ਨੋਟਸ ਦੇਖਿਆ ਹੋਊਗਾ, ਠੀਕ ਹੈ, ਤੁਹਾਡੇ ਟੈਲੀਗ੍ਰਾਮ ਗਰੁੱਪਾਂ ਦੇ ਵਿੱਚ, WhatsApp ਗਰੁੱਪਾਂ ਦੇ ਵਿੱਚ, ਵੈਸੇ ਵੀ ਜਿਹੜੇ ਤੁਹਾਡੇ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਅਫੀਸ਼ੀਅਲ ਗਰੁੱਪ ਨੇ ਜਿਨ੍ਹਾਂ ਵਿੱਚ ਤੁਸੀਂ ਐਡ ਹੋ, ਉੱਥੇ ਇਹ ਨੋਟਸ ਆ ਚੁੱਕਿਆ ਹੋਊਗਾ, ਠੀਕ ਹੈ। ਇਹ ਨੋਟਸ ਕਾਹਦੇ ਬਾਰੇ? Distribution of appointment letter to newly recruitment constable ਦੋ ਹਜ਼ਾਰ ਚੌਵੀ। ਕਿੰਨੀ ਤਰੀਕ ਨੂੰ? ਇਹ ਹੈਗਾ ਗਿਆਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਮਤਲਬ ਕਿ ਅੱਜ ਛੇ ਤਰੀਕ ਹੋ ਚੁੱਕੀ ਹੈ ਤੇ ਪੰਜ ਦਿਨਾਂ ਬਾਅਦ ਤੁਹਾਨੂੰ ਜਿਹੜੀ ਹੈਗੀ ਆ ਤੁਹਾਡੇ ਅਫੀਸ਼ੀਅਲ ਜੁਆਇਨਿੰਗ ਲੈਟਰ ਮਿਲ ਜਾਣਗੇ ਤੇ ਤੁਸੀਂ ਫਾਈਨਲੀ ਆਪਣਾ ਜਿਹੜਾ ਹੈਗਾ ਪੰਜਾਬ ਪੁਲਿਸ ਦੀ ਯੂਨੀਫਾਰਮ ਦੇ ਵਿੱਚ ਆਪਣੇ ਆਪ ਨੂੰ ਦੇਖ ਸਕੋਗੇ, ਠੀਕ ਹੈ। ਤੇ ਇਹਦੇ ਵਿੱਚ ਇਹ ਮਤਲਬ ਕਿ ਪੁਆਇੰਟਸ ਨੇ ਇੰਗਲਿਸ਼ ਦੇ ਵਿੱਚ, ਤੇ ਕੁਝ ਬੱਚਿਆਂ ਨੂੰ ਮਤਲਬ ਕਿ ਨਹੀਂ ਸਮਝ ਵੀ ਆਏ, ਤੇ ਕੁਝ ਆਪਾਂ ਇਹ ਚੀਜ਼ ਨਹੀਂ ਮਤਲਬ ਕਿ ਸਮਝ ਸਮਝ ਵਾਲੀ ਗੱਲ ਛੱਡੋ, ਆਪਾਂ ਸਿੱਧੀ ਜਿਹੜੀ ਤੁਹਾਨੂੰ ਚੀਜ਼ ਹੈ ਆਪਾਂ ਉਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਹੈ, ਠੀਕ ਹੈ। ਇਹ ਤਾਂ ਸਾਰਾ ਮਤਲਬ ਕਿ ਜਿਹੜਾ ਪੀ ਏ ਪੀ ਕੰਪਲੈਕਸ ਹੈ, ਇਹ ਵੀ ਤੁਹਾਨੂੰ ਪਤਾ ਹੁਣ ਕਿੱਥੇ ਹੋਣਾ, ਠੀਕ ਹੈ। ਆਰਮਡ ਤੇ ਡਿਸਟ੍ਰਿਕਟ ਦੇ ਜਿਹੜੇ ਇਹਨਾਂ ਨੂੰ ਆਰਮ ਮਤਲਬ ਕਿ ਸੀ ਐਮ ਮਾਨ ਸਾਹਿਬ ਨੇ ਆਪਣੇ ਦੇਣੇ ਆ ਜੁਆਇਨਿੰਗ ਲੈਟਰ, ਤੇ ਉਹ ਕਿੱਥੇ ਦੇਣੇ ਆ? ਉਹ ਦੇਣੇ ਆ ਪੀ ਏ ਪੀ ਕੰਪਲੈਕਸ ਜਲੰਧਰ ਗਿਆਰਾਂ ਤਰੀਕ ਨੂੰ, ਠੀਕ ਹੈ। ਇਹ ਤਾਂ ਚਲੋ ਆਪਾਂ ਹੁਣ ਦੇਖਦੇ ਹਾਂ। ਤੇ ਇਹ ਆਪਣੇ ਮਤਲਬ ਕਿ ਪੁਆਇੰਟ ਆਪਣੇ ਕੋਈ ਕੰਮ ਦਾ ਨਹੀਂ ਸੀਗਾ। ਤੇ ਇੱਥੇ ਲਿਖਿਆ ਹੋਇਆ ਸੀਗਾ ਡਰੈਸ ਕੋਡ ਬਾਰੇ ਤੇ ਫੈਮਿਲੀ ਮੈਂਬਰ ਬਾਰੇ, ਠੀਕ ਹੈ। All fresh recruits shall attend the program along with one family member each in formal dress, ਠੀਕ ਹੈ। Light colored shirt and dark trouser for male recruits and light colored shirt and dark trouser ਜਾਂ ਸੂਟ ਜਾਂ ਸਾੜੀ ਹੈਗਾ, ਠੀਕ ਹੈ, ਫੀਮੇਲਸ ਲਈ। ਇਹਦੇ ਬਾਰੇ ਆਪਾਂ ਜਿਹੜੀ ਹੈਗੀ ਆ ਮਤਲਬ ਕਿ ਤੁਹਾਨੂੰ ਦੱਸ ਦਿੰਦੇ ਹਾਂ। ਤੇ ਵੈਸੇ ਮੈਂ ਜਿਹੜਾ ਪੰਜਾਬੀ ਦੇ ਵਿੱਚ ਵੀ ਲਿਖਿਆ ਹੋਇਆ, ਤੁਸੀਂ ਅਗਰ ਕਿਸੇ ਨੂੰ ਇਹ ਚੀਜ਼ ਟੋਟਲੀ ਕਿਸੇ ਨੇ ਦੇਖਣੀ ਹੈ, ਸਮਝ ਲੈਣੀ ਹੈ, ਤਾਂ ਮੈਂ ਨੈਕਸਟ ਸਲਾਈਡ ਕਰ ਦਿੰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਅਗਰ ਕਿਸੇ ਨੂੰ ਭੇਜਣੀ ਹੈ ਤਾਂ ਭੇਜ ਸਕਦੇ ਹੋ, ਠੀਕ ਹੈ। ਤੇ ਇਹ ਸਾਰਾ ਉਹ ਜਿਹੜਾ ਤੁਹਾਡਾ ਇੰਗਲਿਸ਼ ਵਾਲਾ ਨੋਟਸ ਆ, ਠੀਕ ਹੈ, ਉਹ ਸਾਰਾ ਮਤਲਬ ਕਿ ਆਪਾਂ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਉਹ ਸਾਰਾ ਆਪਾਂ ਕਨਵਰਟ ਕਰਕੇ ਇਹਦੇ ਵਿੱਚ ਮੇਨ ਮੇਨ ਜਿਹੜੇ ਪੁਆਇੰਟ ਸੀਗੇ ਉਹ ਆ ਪਏ ਨੇ। ਵਿਸ਼ਾ, ਠੀਕ ਹੈ, ਮਤਲਬ ਕਿ ਨੋਟਸ ਕਾਹਦੇ ਬਾਰੇ ਆ? ਉਹ ਨਵੀਂ ਭਰਤੀ ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਨਿਯੁਕਤੀ ਪੱਤਰਾਂ ਦੇ ਸੰਬੰਧੀ ਹੈ, ਠੀਕ ਹੈ। ਕਿੰਨੀ ਤਰੀਕ ਨੂੰ? ਗਿਆਰਾਂ ਜਨਵਰੀ ਨੂੰ। ਤੇ ਕਿੱਥੇ ਹੋਊਗਾ? ਇਹ ਹੋਊਗਾ ਪੀਏਪੀ ਕੰਪਲੈਕਸ ਜਲੰਧਰ ਵਿਖੇ। ਤੇ ਤੁਸੀਂ ਸਾਰੇ ਬੱਚਿਆਂ ਨੇ ਜਿਹੜਾ ਹੈਗਾ ਉੱਥੇ ਦਸ ਵਜੇ ਦੇ ਕਰੀਬ ਤੁਸੀਂ ਪਹੁੰਚ ਜਾਣਾ, ਠੀਕ ਹੈ, ਕਿਉਂਕਿ ਅਗਰ ਤੁਸੀਂ ਦਸ ਵਜੇ ਦੇ ਕਰੀਬ ਪਹੁੰਚੋਗੇ, ਮਤਲਬ ਕਿ ਇਹ ਤਾਂ ਤੁਹਾਡਾ ਹੁਣ ਫਾਈਨਲ ਪੱਕਾ ਟਾਈਮ ਹੈ, ਤੁਸੀਂ ਇਹ ਨਹੀਂ ਹੈਗਾ ਮਤਲਬ ਕਿ ਵੀ ਤੁਸੀਂ ਜਾਂ ਲੇਟ ਹੋ ਗਏ ਉੱਥੇ, ਠੀਕ ਹੈ। ਲੇਟ ਲੂਟ ਨਹੀਂ ਹੋਣਾ ਤੁਸੀਂ, ਮਤਲਬ ਕਿ ਇੰਨੇ ਲੰਮੇ ਸਮੇਂ ਬਾਅਦ ਤੁਹਾਨੂੰ ਜੁਆਇਨਿੰਗ ਮਿਲ ਰਹੀ ਹੈ, ਇਹ ਨਾ ਹੋਵੇ ਤੁਹਾਨੂੰ ਦਸ ਵਜੇ ਦਾ ਟਾਈਮ ਦਿੱਤਾ ਟਾਈਮ ਦਿੱਤਾ ਤਾਂ ਤੁਸੀਂ ਗਿਆਰਾਂ ਵਜੇ ਪਹੁੰਚੋ। ਵੈਸੇ ਤਾਂ ਇਹ ਜਿਹੜੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਤੁਹਾਡੇ ਬਟਾਲੀਅਨ ਦਾ ਤੁਹਾਨੂੰ ਤੁਹਾਡੇ ਡਿਸਟ੍ਰਿਕਟ ਵਾਲੇ ਮੇ ਵੀ ਹੋ ਸਕਦਾ ਤੁਹਾਨੂੰ ਮਤਲਬ ਕਿ ਉੱਥੇ ਤੱਕ ਲੈ ਕੇ ਜਾਣ ਕਿਸੇ ਤਰੀਕੇ ਨਾਲ, ਠੀਕ ਹੈ। ਪਰ ਅਗਰ ਉਹਨਾਂ ਦੀ ਕੋਈ ਮਤਲਬ ਕਿ ਇਹ ਅਪਡੇਟ ਨਾ ਆਈ ਤੁਹਾਨੂੰ ਨਾ ਲੈ ਕੇ ਜਾਣ ਵਾਲੀ, ਤਾਂ ਤੁਹਾਨੂੰ ਖੁਦ ਨੂੰ ਜਾਣਾ ਪਊਗਾ। ਤੁਸੀਂ ਖੁਦ ਮਤਲਬ ਕਿ ਟਾਈਮ ਨਾਲ ਪਹੁੰਚੋ, ਠੀਕ ਹੈ। ਅਗਰ ਕੋਈ ਮਤਲਬ ਕਿ ਮਾਲਵੇ ਬੈਲਟ ਚੋਂ, ਮਾਨਸਾ, ਬਠਿੰਡਾ ਡਿਸਟ੍ਰਿਕਟ ਚੋਂ ਆ, ਤਾਂ ਉਹ ਹੋ ਸਕੇ ਕਿ ਇੱਕ ਦਿਨ ਪਹਿਲਾਂ ਵਗ ਜਾਓ, ਠੀਕ ਹੈ, ਕਿਉਂਕਿ ਜੇ ਇਹ ਨਹੀਂ ਹੈਗਾ ਤੁਸੀਂ ਸਵੇਰੇ ਤੁਰੋਗੇ ਤਾਂ ਸੋਥੋਂ ਮਤਲਬ ਕਿ ਦਸ ਗਿਆਰਾਂ ਵਜੇ ਤੱਕ ਨਹੀਂ ਪਹੁੰਚਿਆ ਜਾਣਾ, ਕਿਉਂਕਿ ਇੱਕ ਠੰਡ ਦਾ ਟਾਈਮ ਹੈ ਅਤੇ ਧੁੰਦਾਂ ਧਾਂਦਾ ਬਹੁਤ ਨੇ, ਕੋਹਰਾ ਬਹੁਤ ਪੈਂਦਾ, ਠੀਕ ਹੈ। ਤਾਂ ਕਿਰਪਾ ਕਰਕੇ ਇੱਕ ਦਿਨ ਪਹਿਲਾਂ ਜਾਇਓ, ਸ਼ਾਮ ਨੂੰ ਵਗ ਜਾਓ, ਉੱਥੇ ਜਾ ਕੇ ਰਹਿ ਜਾਇਓ। ਅਗਰ ਅਦਰਵਾਈਜ਼ ਇਹ ਤੁਹਾਨੂੰ ਮਤਲਬ ਕਿ ਲੋੜ ਪੈਣੀ ਨਹੀਂ ਮੈਨੂੰ ਲੱਗਦਾ, ਕਿਉਂਕਿ ਜਿਹੜੇ ਤੁਹਾਡੇ ਬਟਾਲੀਅਨ ਜਾਂ ਡਿਸਟ੍ਰਿਕਟ ਮਤਲਬ ਕਿ ਜਿੱਥੇ ਤੁਸੀਂ ਅਪੁਆਇੰਟ ਹੋਏ ਹੋ, ਉੱਥੋਂ ਤੁਹਾਨੂੰ ਖੁਦ ਹੀ ਲੈ ਕੇ ਜਾਇਆ ਜਾਊਗਾ। ਅਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਅਤੇ ਤੁਹਾਡੀ ਡਰੈਸ ਦਾ ਕੋਡ ਕੀ ਹੈ, ਕਿਉਂਕਿ ਡਰੈਸ ਦਾ ਕੋਡ ਮੋਸਟਲੀ ਜਿਹੜਾ ਹੈਗਾ ਬਲੈਕ ਅਤੇ ਵਾਈਟ ਹੁੰਦਾ, ਠੀਕ ਆ। ਮਤਲਬ ਕਿ ਵਾਈਟ ਵਾਈਟ ਸ਼ਰਟ ਹੈਗੀ ਅਤੇ ਬਲੈਕ ਜਿਹੜਾ ਹੈਗਾ ਗਾ ਆਪਾਂ ਕਹਿ ਸਕਦੇ ਹਾਂ ਪੈਂਟ ਹੈਗੀ, ਜਾਂ ਫਿਰ ਸਕਾਈ ਬਲੂ ਆਪਾਂ ਜਿਹੜੀ ਹੈਗੀ ਆ ਨੀਲੇ ਰੰਗ ਦੀ ਪੈਂਟ ਹੁੰਦੀ ਹੈ ਜਿਹੜੀ ਬੱਚਿਆਂ ਦੇ ਸਕੂਲਾਂ 'ਚ ਹੁੰਦੀ ਹੈ, ਠੀਕ ਹੈ, ਅਤੇ ਉਹਦੇ ਨਾਲ ਵਾਈਟ ਸ਼ਰਟ ਹੈਗੀ। ਇਹਨਾਂ ਨੇ ਇਸ ਵਾਰ ਇਸ ਤਰੀਕੇ ਦੀ ਮਤਲਬ ਕੋਈ ਚੀਜ਼ ਮੈਂਸ਼ਨ ਨਹੀਂ ਕਰੀ, ਠੀਕ ਹੈ, ਕਿ ਇਹ ਸਪੈਸ਼ਲੀ ਜਾਂ ਬਲੈਕ ਹੋਵੇ, ਪਰ ਮੋਸਟਲੀ ਜਿਹੜਾ ਜਾਂ ਮਤਲਬ ਕਿ ਬਲੂ 'ਚ ਆ ਜੇ, ਠੀਕ ਹੈ, ਪਰ ਮੋਸਟਲੀ ਇੱਕ ਜਿਹੜਾ ਕਲਰ ਚੱਲਦਾ ਉਹ ਬਲੈਕ ਅਤੇ ਵਾਈਟ ਹੀ ਚੱਲਦਾ। ਤੁਸੀਂ ਕਿਰਪਾ ਕਰਕੇ ਅਗਰ ਜ਼ਿਆਦਾ ਆਪਣੇ ਹੈੱਡਕੁਆਟਰ ਨੇ ਜਿਹੜੇ ਮਤਲਬ ਕਿ ਤੁਹਾਡੇ ਡਿਸਟ੍ਰਿਕਟ ਜਾਂ ਬਟਾਲੀਅਨ ਨੇ, ਤੁਸੀਂ ਉੱਥੇ ਕਨਫਰਮ ਕਰ ਲਓ ਸਾਰੇ, ਮਤਲਬ ਕਿ ਇੱਕ ਬਟਾਲੀਅਨ ਆ ਤੁਸੀਂ ਤਾਂ ਤੁਸੀਂ ਆਪਣਾ ਜਿਹੜਾ ਡਰੈਸ ਕੋਡ ਇੱਕ ਹੀ ਰੱਖਿਓ। ਤੁਸੀਂ ਬਲੈਕ ਵਾਈਟ ਰੱਖਣਾ ਬਲੈਕ ਵਾਈਟ ਰੱਖ ਲਿਓ, ਤੁਸੀਂ ਬਲੈਕ ਬਲੂ ਰੱਖਣਾ, ਮਤਲਬ ਕਿ ਪੈਂਟ ਜਿਹੜੀ ਹੈਗੀ ਹੈ ਬਲੈਕ ਬਲੂ ਹੋ ਗਈ ਥੋੜ੍ਹੀ ਜਿਹੀ ਅਤੇ ਸ਼ਰਟ ਵਾਈਟ ਹੋ ਗਈ, ਤਾਂ ਤੁਸੀਂ ਉਹ ਰੱਖ ਲਿਓ। ਬਟ ਮੋਸਟਲੀ ਜਿਹੜਾ ਚੱਲਦਾ ਉਹ ਤੁਸੀਂ ਬਲੈਕ ਅਤੇ ਵਾਈਟ 'ਚ ਹੀ ਰੱਖਣਾ, ਠੀਕ ਹੈ। ਅਗਰ ਕਿਸੇ ਨੂੰ ਮਤਲਬ ਕਿ ਇਹ ਚੀਜ਼ ਹੈ ਕਨਫਰਮ, ਇਸ ਚੀਜ਼ ਬਾਰੇ ਆਪਾਂ ਮਤਲਬ ਕਿ ਕੋਈ ਇੰਨਾ ਮੁੱਦਾ ਨਹੀਂ ਹੈਗਾ, ਇਹ ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਸੀਂ ਉੱਥੇ ਕੋਈ ਹੋਰ ਕੱਪੜੇ ਪਾ ਕੇ ਵਗ ਗਏ, ਵੀ ਕਿਸੇ ਹੋਰ ਕਲਰ 'ਚ ਪਾ ਕੇ ਵਗ ਗਏ, ਵੀ ਤੁਹਾਨੂੰ ਉੱਥੋਂ ਬਾਹਰ ਕੱਢ ਦਿੱਤਾ ਜਾਊਗਾ, ਇਹ ਕੋਈ ਐਸੀ ਮਤਲਬ ਕਿ ਚੀਜ਼ ਨਹੀਂ ਹੈਗੀ। ਬਸ ਥੋੜ੍ਹਾ ਜਿਹਾ ਹਲਕਾ ਰੰਗ ਹੋਵੇ, ਥੋੜ੍ਹਾ ਜਿਹਾ ਮਤਲਬ ਕਿ ਉਹ ਨਾ ਹੋਵੇ ਲਾਲ ਪੀਲੇ ਚੀਜ਼ਾਂ ਹੀ ਨਾ ਹੋਣ। ਤੁਸੀਂ ਬਲੈਕ ਵਾਈਟ 'ਚ ਮਤਲਬ ਕਿ ਜਿਹੀ ਸਕੂਲ ਦੀ ਯੂਨੀਫਾਰਮ ਹੁੰਦੀ ਹੈ ਨਾ, ਵਾਈਟ ਸ਼ਰਟ ਅਤੇ ਬਲੈਕ ਪੈਂਟ, ਤੁਸੀਂ ਉਹਨੂੰ ਪਾ ਕੇ ਵਗ ਜਾਓ, ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ। ਅਤੇ ਕੁੜੀਆਂ ਵੀ ਇਸ ਤਰੀਕੇ ਨਾਲ ਹੀ ਸੇਮ ਹੀ ਬਸ ਆਪਣਾ ਇਹ ਸੇਮ ਚੀਜ਼ ਰੱਖਣ। ਕੋਈ ਮਤਲਬ ਕਿ ਅਗਰ ਜਿਹੜੀਆਂ ਕੁੜੀਆਂ ਪੈਂਟ ਸ਼ਰਟ ਪਾਉ ਪਾ ਪਾਉਂਦੀਆਂ ਨੇ, ਠੀਕ ਹੈ, ਉਹ ਵੀ ਇਸ ਤਰੀਕੇ ਨਾਲ ਬਲੈਕ ਵਾਈਟ 'ਚ ਹੀ ਰੱਖਣ, ਤਾਂ ਚਾਹੇ ਸੂਟ ਉਹ ਵੀ ਇਸੇ ਡਰੈਸ ਕੋਡ 'ਚ ਰੱਖਣ, ਆਪਦੇ ਹਲਕੇ ਰੰਗ ਦੇ ਸੂਟ, ਠੀਕ ਹੈ, ਕੋਈ ਜ਼ਿਆਦਾ ਮਤਲਬ ਕਿ ਡਾਰਕ ਕਲਰ ਨਹੀਂ ਪਾਉਣਾ। ਅਤੇ ਹੁਣ ਇੱਕ ਗੱਲ ਕਰਦੇ ਹਾਂ ਜਿਹੜੇ ਪਰਿਵਾਰਕ ਮੈਂਬਰ ਦੀ, ਇਹਦੇ ਵਿੱਚ ਸਪੈਸ਼ਲ ਪੁਆਇੰਟ ਮੈਂਸ਼ਨ ਕਰਿਆ ਹੋਇਆ ਕਿ ਤੁਸੀਂ ਇੱਕ ਪਰਿਵਾਰ ਦਾ ਮੈਂਬਰ ਸਮੇਤ ਜਿਹੜਾ ਹੈ ਉਹ ਉੱਥੇ ਹਾਜ਼ਰ ਹੋਵੋਗੇ। ਉੱਥੇ ਦੇਖੋ, ਜਿਹੜੇ ਬੱਚਿਆਂ ਨੇ ਅਗਰ ਆਪਣੇ ਪਰਿਵਾਰ ਦਾ ਮੈਂਬਰ ਨਾਲ ਲੈ ਕੇ ਜਾਣਾ ਤਾਂ ਉਹ ਲੈ ਕੇ ਜਾ ਸਕਦਾ, ਜਿਹਨੇ ਨਹੀਂ ਲੈ ਕੇ ਜਾਣਾ ਉਹ ਉਹਦੀ ਮਰਜ਼ੀ, ਉਹ ਨਹੀਂ ਨਾ ਨਹੀਂ ਲੈ ਕੇ ਜਾ ਸਕਦਾ। ਇਹ ਮਤਲਬ ਕਿ ਉੱਥੇ ਕੰਪਲਸਰੀ ਨਹੀਂ ਹੈਗਾ। ਪਹਿਲੀ ਗੱਲ, ਜਿਹੜਾ ਉੱਥੇ ਕੰਪਲੈਕਸ ਆ, ਉੱਥੇ ਕੰਪਲੈਕਸ ਦੇ ਵਿੱਚ ਜਿੱਥੇ ਤੁਹਾਨੂੰ ਮਤਲਬ ਕਿ ਜੁਆਇਨਿੰਗ ਲੈਟਰ ਮਿਲਣਾ, ਉੱਥੇ ਪੇਰੈਂਟਸ ਦੀ ਐਂਟਰੀ ਅਲਾਊਡ ਨਹੀਂ ਹੈਗੀ, ਉੱਥੇ ਸਿਰਫ ਬੱਚੇ ਹੋਣਗੇ, ਠੀਕ ਹੈ। ਅਤੇ ਦੂਜੀ ਗੱਲ, ਕੰਪਲੈਕਸ ਦੇ ਵਿੱਚ ਉੱਥੇ ਮਤਲਬ ਕਿ ਜਿਹੜੇ ਪੇਰੈਂਟਸ ਨੂੰ ਨਾਲ ਲੈ ਕੇ ਜਾਣਾ, ਉਸ ਦਾ ਉੱਥੇ ਕੋਈ ਅਫੀਸ਼ੀਅਲ ਮਤਲਬ ਕਿ ਇਹ ਚੀਜ਼ ਨਹੀਂ ਹੈਗੀ ਕਿ ਪੇਰੈਂਟਸ ਦੇ ਸਾਈਨ ਚਾਹੀਦੇ ਹੈ ਜਾਂ ਕੁਛ ਵੀ ਚਾਹੀਦਾ। ਉਹ ਸਿਰਫ ਇਹਨਾਂ ਨੇ ਮਤਲਬ ਕਿ ਵੈਸੇ ਹੀ ਕਿਹਾ ਵੀ ਤੁਸੀਂ ਨਾਲ ਲੈ ਕੇ ਆ ਜਾਓ, ਕੋਈ ਇਸ਼ੂ ਨਹੀਂ ਹੈਗਾ, ਨਾ ਵੀ ਆਪਦੀ ਕੋਈ ਫੋਟੋ ਫੋਟੋ ਤੁਸੀਂ ਕਰਾਉਣੀ ਹੋਵੇ, ਠੀਕ ਹੈ। ਅਤੇ ਉੱਥੇ ਮਤਲਬ ਕਿ ਨਾ ਕੋਈ ਪੇਰੈਂਟਸ ਦਾ ਸਾਈਨ ਹੋਣਾ, ਨਾ ਕੋਈ ਉਹਨਾਂ ਨਾਲ ਫੋਟੋ, ਮਤਲਬ ਕਿ ਉਹ ਕੋਈ ਇਸ਼ੂ ਨਹੀਂ ਹੈਗਾ। ਉਹ ਬਸ ਤੁਹਾਡੀ ਖੁਸ਼ੀ ਹੈ, ਤੁਸੀਂ ਲੈ ਕੇ ਜਾਣਾ ਹੋਇਆ ਲੈ ਜਾਓ, ਨਾ ਲੈ ਕੇ ਜਾਣਾ ਹੋਇਆ ਤੁਸੀਂ ਨਾ ਲੈ ਕੇ ਜਾਇਓ, ਠੀਕ ਹੈ। ਇਹਦਾ ਕੋਈ ਇੰਨਾ ਇਸ਼ੂ ਨਹੀਂ ਹੈਗਾ, ਕਿਉਂਕਿ ਕਈ ਵਾਰੀ ਹੁੰਦਾ ਨਾ ਵੀ ਜ਼ਿਆਦਾ ਪੇਰੈਂਟਸ ਮਤਲਬ ਕਿ ਹੁਣ ਜਿਹੜੇ ਮਾਨਸਾ ਬਠਿੰਡੇ ਵਾਲੀ ਸਾਈਡ ਤੋਂ ਜਾਣਗੇ ਤਾਂ ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ, ਜਾਂ ਪੇਰੈਂਟਸ ਕਈ ਵਾਰੀ ਇੰਨਾ ਟਰੈਵਲ ਨਹੀਂ ਕਰ ਸਕਦੇ ਹੁੰਦੇ, ਏਜ ਹੋ ਰਹੀ ਹੁੰਦੀ ਆ, ਜਾਂ ਫਿਰ ਦੂਜੀ ਗੱਲ ਹੁੰਦੀ ਆ ਕਿ ਘਰੇ ਨਹੀਂ ਸਰਦਾ ਹੁੰਦਾ, ਠੀਕ ਹੈ। ਕਈ ਵਾਰੀ ਬੱਚੇ ਤਿੰਨ ਹੁੰਦੇ ਨੇ, ਜਿਵੇਂ ਇੱਕ ਹੁਣ ਜਿਹੜਾ ਮਤਲਬ ਕਿ ਭਰਤੀ ਹੋਇਆ ਉਹ, ਇੱਕ ਉਹਦੇ ਮਾਤਾ ਹੋਣਗੇ, ਇੱਕ ਪਿਤਾ ਹੋਣਗੇ, ਫਿਰ ਇੱਕ ਜਣਾ ਜੇ ਜਾਊਗਾ ਤਾਂ ਘਰੇ ਵੀ ਨਹੀਂ ਸਰਦਾ, ਕਿਉਂਕਿ ਅਗਰ ਤੁਸੀਂ ਗਏ ਤਾਂ ਘੱਟੋ ਘੱਟ ਤੁਹਾਨੂੰ ਇੱਕ ਦਿਨ ਲੱਗੂਗਾ ਹੀ ਲੱਗੂਗਾ, ਇਹ ਮੇ ਵੀ ਹੋ ਸਕਦਾ ਰਾਤ ਵੀ ਲੱਗ ਜੇ। ਤਾਂ ਕਿਰਪਾ ਕਰਕੇ ਇਹ ਕੋਈ ਮਤਲਬ ਕਿ ਇੰਨੀ ਸਟ੍ਰੈਸ ਲੈਣ ਵਾਲੀ ਚੀਜ਼ ਨਹੀਂ। ਅਗਰ ਤੁਸੀਂ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਅਗਰ ਤੁਹਾਡਾ ਸਰਦਾ ਤਾਂ ਨਾਲ ਲੈ ਜਾਓ, ਅਗਰ ਤੁਹਾਡਾ ਨਹੀਂ ਸਰਦਾ ਤੁਸੀਂ ਘਰੇ ਮਤਲਬ ਕਿ ਤੁਸੀਂ ਨਹੀਂ ਨਾਲ ਲੈ ਕੇ ਜਾਣਾ ਚਾਹੁੰਦੇ ਤਾਂ ਤੁਸੀਂ ਨਾਲ ਲੈ ਕੇ ਜਾਇਓ, ਠੀਕ ਹੈ। ਅਤੇ ਬਾਕੀ ਇਸ ਨੋਟਸ ਦੇ ਵਿੱਚ ਆਪਣੇ ਸੰਬੰਧੀ ਜਿਹੜੇ ਮਤਲਬ ਕਿ ਬੱਚੇ ਨੇ, ਉਹਨਾਂ ਸੰਬੰਧੀ ਕੋਈ ਜਾਣਕਾਰੀ ਨਹੀਂ ਹੈਗੀ। ਇਹ ਜਿਹੜੀ ਮੇਨ ਮੇਨ ਜਾਣਕਾਰੀ ਹੈ ਤੁਹਾਨੂੰ ਮੈਂ ਸਾਰੀ ਦੇ ਦਿੱਤੀ ਹੈ, ਠੀਕ ਹੈ। ਅਤੇ ਬਾਕੀ ਅਗਰ ਤੁਹਾਡਾ ਫਿਰ ਵੀ ਕੋਈ ਡਾਊਟ ਰਹਿੰਦਾ, ਉਹ ਤੁਸੀਂ ਪੁੱਛ ਲਿਓ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟਸ ਦੀ। ਜਿਹੜੇ ਦੋ ਹਜ਼ਾਰ ਪੱਚੀ ਵਾਲੇ ਨੇ, ਉਹ ਦੇਖੋ, ਉਹਨਾਂ ਦਾ ਜਿਹੜਾ ਕੇਸ ਲੱਗਿਆ ਹੋਇਆ ਸੀਗਾ, ਠੀਕ ਹੈ, ਵੀ ਭਰ ਜਿਹੜੀ ਭਰਤੀ ਇਹ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਕਰਵਾਓ, ਅਤੇ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਕਰਵਾਉਣ ਤੋਂ ਬਾਅਦ ਦੋ ਹਜ਼ਾਰ ਪੱਚੀ ਦਾ ਜਿਹੜਾ ਰਿਜ਼ਲਟ ਆ ਉਹਨੂੰ ਰਿਵਾਈਜ਼ ਕਰਵਾਓ। ਰਿਜ਼ਲਟ ਰਿਵਾਈਜ਼ ਕਰਾ ਕੇ ਜਿਹੜੇ ਕਾਮਨ ਕੈਂਡੀਡੇਟ ਨੇ, ਠੀਕ ਹੈ, ਉਹਨਾਂ ਨੂੰ ਜਿਹੜਾ ਹੈਗਾ ਬਾਹਰ ਕੱਢੋ, ਅਤੇ ਉਹ ਹੁਣ ਜੁਆਇਨਿੰਗ ਹੋ ਜੂਗੀ, ਉਹ ਕੈਂਡੀਡੇਟ ਬਾਹਰ ਹੋ ਜਾਣਗੇ, ਕਿਉਂਕਿ ਜਿਹੜਾ ਉਹ ਉਸ ਸਮੇਂ ਹਾਈ ਕੋਰਟ ਨੇ ਔਡਰ ਦਿੱਤਾ ਸੀ ਕਿ ਚਾਰ ਹਫ਼ਤਿਆਂ ਦਾ ਦਿੱਤਾ ਸੀ, ਠੀਕ ਹੈ। ਅਤੇ ਚਾਰ ਹਫ਼ਤਿਆਂ ਤੋਂ ਬਾਅਦ ਜਦੋਂ ਉਹਨਾਂ ਨੇ ਮਤਲਬ ਕਿ ਕੋਈ ਅਪਡੇਟ ਨਹੀਂ ਦਿੱਤੀ ਸੀ ਜੁਆਇਨਿੰਗ ਦੀ, ਤਾਂ ਇਹਨਾਂ ਨੇ ਮਤਲਬ ਕਿ ਉਹ ਕੋਰਟ ਮਤਲਬ ਕਿ ਕੇਸ ਦੁਬਾਰਾ ਚੱਲ ਪਿਆ, ਠੀਕ ਹੈ। ਹੁਣ ਜੁਆਇਨਿੰਗ ਹੋ ਜੂਗੀ ਅਤੇ ਤੁਹਾਡਾ ਜਿਹੜਾ ਰਿਜ਼ਲਟ ਆ ਦੋ ਹਜ਼ਾਰ ਪੱਚੀ ਵਾਲਿਆਂ ਦਾ, ਅਗਰ ਗਿਆਰਾਂ ਨੂੰ ਇਹਨਾਂ ਦੀ ਜੁਆਇਨਿੰਗ ਪੱਕੇ ਤੌਰ 'ਤੇ ਹੋ ਜਾਂਦੀ ਆ, ਤਾਂ ਤੁਹਾਡਾ ਰਿਜ਼ਲਟ ਵੀਹ ਤਰੀਕ ਤੱਕ ਫਾਈਨਲ ਹੋ ਜਾਊਗਾ। ਵੀਹ ਤਰੀਕ ਤੱਕ ਤਾਂ ਤੁਹਾਡਾ ਰਿਜ਼ਲਟ ਰਿਵਾਈਜ਼ ਹੋ ਜਾਊਗਾ। ਜਿਹੜੇ ਕਾਮਨ ਕੈਂਡੀਡੇਟ ਨੇ ਦੋ ਹਜ਼ਾਰ ਚੌਵੀ ਦੇ, ਉਹ ਬਾਹਰ ਵਗ ਜਾਣਗੇ, ਅਤੇ ਜਿਹੜੀ ਡੀ ਵੀ ਲਿਸਟ ਆਈ ਸੀਗੀ, ਠੀਕ ਹੈ, ਡੀ ਵੀ ਦੀ ਕੱਟ ਆਫ ਆਈ ਸੀ, ਉਹ ਰਿਵਾਈਜ਼ ਹੋ ਜਾਊਗੀ, ਠੀਕ ਹੈ। ਅਤੇ ਮਤਲਬ ਕਿ ਜਿਹੜੀ ਡੀ ਵੀ ਦੀ ਕੱਟ ਆਫ ਰਿਵਾਈਜ਼ ਹੋਊਗੀ, ਉਹਦੇ ਵਿੱਚ ਸਿਰਫ ਪੁਆਇੰਟਾਂ ਦੇ ਵਿੱਚ ਵੱਧੋ ਵੱਧ ਇੱਕ ਨੰਬਰ ਤੱਕ ਫਰਕ ਪੈ ਸਕਦਾ। ਇੱਦੋਂ ਨੀਚੇ ਵਾਲੇ ਬੱਚੇ ਇਹ ਉਮੀਦ ਨਾ ਰੱਖਣ ਕਿ ਹਾਂ ਸਾਡਾ ਵੀ ਨੰਬਰ ਆ ਜਾਊਗਾ, ਠੀਕ ਹੈ। ਵੱਧੋ ਵੱਧ ਇੱਕ ਪੁਆਇੰਟ, ਜਿਹੜਾ ਇੱਕ ਨੰਬਰ ਹੈ, ਉਹਦੇ ਵਾਲਾ ਫਰਕ ਪੈ ਜਾਊਗਾ। ਅਗਰ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਤਿਆਰੀ ਕਰਦੇ ਰਹੋ। ਇਹ ਨਾ ਸੋਚੋ ਕਿ ਹਾਂ ਮੇਰੇ ਢਾਈ ਨੰਬਰ ਘੱਟ ਨੇਗੇ ਡੀ ਵੀ ਤੋਂ ਅਤੇ ਜੇ ਰਿਜ਼ਲਟ ਰਿਵਾਈਜ਼ ਹੋ ਜਾਊਗਾ ਮੈਂ ਤਾਂ ਨਾ ਪੜ੍ਹਾਂ ਵੀ ਮੇਰਾ ਆ ਜਾਊਗਾ। ਇਹ ਬੱਚਾ ਕੋਈ ਆਸ ਨਾ ਰੱਖੇ, ਠੀਕ ਹੈ। ਦੋ ਤਿੰਨ ਸੌ ਕੈਂਡੀਡੇਟ ਹੋਊ, ਚਾਰ ਸੌ ਕੈਂਡੀਡੇਟ ਹੋਊ, ਦੋ ਦੋ ਵਾਰ ਹੋ ਜਾਊਗਾ, ਤਾਂ ਮਤਲਬ ਕਿ ਇੱਕ ਇੱਕ ਨੰਬਰ ਦੇ ਵਿੱਚ ਵਿੱਚ ਦੋ ਢਾਈ ਸੌ ਕੈਂਡੀਡੇਟ ਸਾਰੇ ਕੈਟਾਗਰੀ ਦੇ ਵਿੱਚ ਵਿੱਚ ਆ ਜਾਊਗਾ। ਅਤੇ ਤੁਸੀਂ ਆਪਣਾ ਜਿਹੜਾ ਹੈਗਾ ਪੜ੍ਹਾਈ ਇਸੇ ਤਰੀਕੇ ਨਾਲ ਜਾਰੀ ਰੱਖੋ, ਤਾਂ ਜੋ ਤੁਹਾਨੂੰ ਵੀ ਨੈਕਸਟ ਈਅਰ ਤੁਹਾਨੂੰ ਵੀ ਜਿਹੜੇ ਹੈਗਾ ਜੁਆਇਨਿੰਗ ਲੈਟਰ ਮਿਲਣ ਦੋ ਹਜ਼ਾਰ ਪੱਚੀ ਵਾਲਿਆਂ ਨੂੰ, ਤਾਂ ਤੁਹਾਨੂੰ ਵੀ ਇਸ ਤਰੀਕੇ ਨਾਲ ਮਤਲਬ ਕਿ ਨੋਟਸ ਆਉਣ, ਤੁਹਾਨੂੰ ਵੀ ਇੰਨੀ ਖੁਸ਼ੀ ਹੋਵੇ ਜਿੰਨੀ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੂੰ ਆ। ਅਤੇ ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਆ, ਤੁਸੀਂ ਜਿਹੜਾ ਹੈਗਾ ਕਮੈਂਟ ਕਰ ਦਿਆ ਕਰੋ। ਮੈਂ ਟੋਟਲੀ ਅੱਜ ਤੱਕ ਅਤੇ ਇੱਕ ਜਿਹੜੇ ਮਤਲਬ ਕਿ ਬੱਚੇ ਕੁਛ ਕਮੈਂਟ ਕਰਦੇ ਨੇ ਕਿ ਪਹਿਲਾਂ ਇਨਫੋਰਮੇਸ਼ਨ ਚੈੱਕ ਕਰ ਲਿਆ ਕਰੋ, ਠੀਕ ਆ। ਮੈਂ ਮਤਲਬ ਕਿ ਆਪਾਂ ਮਹਿਕਮੇ ਦੇ ਸੰਬੰਧੀ, ਠੀਕ ਹੈ, ਅਤੇ ਜਿਹੜੀਆਂ ਤੁਹਾਡੇ ਵੀ ਡਾਊਟ ਸੀ, ਆਪਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ, ਠੀਕ ਹੈ। ਅਤੇ ਅੱਜ ਤੱਕ ਕੋਈ ਇਹ ਨਹੀਂ ਕਹਿ ਸਕਦਾ ਕਿ ਗਲਤ ਇਨਫੋਰਮੇਸ਼ਨ ਜਾ ਰਹੀ ਆ ਜਾਂ ਮਤਲਬ ਕਿ ਆਪਾਂ ਕੋਈ ਗਲਤ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਆ, ਠੀਕ ਹੈ। ਅੱਜ ਤੱਕ ਸਾਰੀਆਂ ਇਨਫੋਰਮੇਸ਼ਨ ਸਹੀ ਗਈਆਂ ਨੇਗੀਆਂ ਅਤੇ ਕੋਈ ਮਤਲਬ ਕਿ ਆਪਾਂ ਫੇਕ ਚੀਜ਼ ਨਹੀਂ ਪਾਈ। ਮੇ ਬੀ ਹੋ ਸਕਦਾ ਕਈ ਵਾਰ ਗਲਤੀ ਨਾਲ ਕੋਈ ਪੈ ਜਾਂਦੀ ਹੋਵੇ, ਪਰ ਫਿਰ ਵੀ ਜਿੰਨੀਆਂ ਕੁ ਆਪਾਂ ਵੀਡੀਓਜ਼ ਪਾਉਣੇ ਆ, ਜਿਹੜੀ ਵੀ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਹਾਂ, ਸਾਰੀਆਂ ਕਨਫਰਮੇਸ਼ਨ ਕਰਨ ਤੋਂ ਬਾਅਦ ਤੁਹਾਡੇ ਲਈ ਜਿਹੜੀਆਂ ਹੈਗੀਆਂ ਆਪਾਂ ਚੈਨਲ 'ਤੇ ਪਾਉਣੇ ਆ। ਪਰ ਫਿਰ ਵੀ ਮਤਲਬ ਕਿ ਕੁਛ ਹੁੰਦੇ ਨੇ ਜਿਨ੍ਹਾਂ ਨੇ ਦੇਖਣਾ ਨਹੀਂ, ਕਰਨਾ ਨਹੀਂ ਕਿ ਹਾਂ ਚੈਨਲ ਦੀ ਮਤਲਬ ਕਿ ਕਿਸ ਤਰੀਕੇ ਨਾਲ ਇਹ ਤੋਂ ਪਹਿਲਾਂ ਵੀਡੀਓਜ਼ ਆਈਆਂ, ਕਿਸ ਤਰੀਕੇ ਨਾਲ ਇਸ 'ਤੇ ਅਪਡੇਟ ਆਈਆਂ, ਉਹ ਉਹਨਾਂ ਨੇ ਦੇਖਿਆ ਨਹੀਂ ਹੁੰਦੀਆਂ, ਸਿੱਧਾ ਕਮੈਂਟ ਕਰਦੇ ਆ ਕਿ ਸਰ ਆਹ ਤਾਂ ਫੇਕ ਪਾਤੀ, ਵੈਸੇ ਹੀ ਬੋਲੀ ਜਾਂਦੇ ਹੋ, ਊਈਂ ਬੋਲੀ ਜਾਂਦੇ ਹੋ, ਊਈਂ ਨਹੀਂ ਬੋਲਦੇ। ਅਤੇ ਆਪਾਂ ਹੁਣ ਮਤਲਬ ਕਿ ਆਪਾਂ ਇੱਕ ਈਮੇਲ ਆਈ ਸੀ, ਸ਼ਾਇਦ ਈਮੇਲ ਨਹੀਂ, ਇੱਕ ਨੋਟਸ ਆਇਆ ਸੀ, ਉਹਦੇ ਵਿੱਚ ਲਿਖਿਆ ਹੋਇਆ ਸੀਗਾ, ਠੀਕ ਹੈ, ਕਿ ਨੌ ਸੌ ਇੰਨੇ ਕੈਂਡੀਡੇਟ ਜਿਹੜੇ ਆਰਮਡ ਦੇ ਨੇ, ਨੌ ਸੌ ਇੰਨੇ ਡਿਸਟ੍ਰਿਕਟ ਦੇ ਨੇ, ਉਹ ਟੈਲੀਗ੍ਰਾਮ 'ਤੇ ਕਮੈਂਟ ਕਰਨ ਲੱਗ ਰਹੇ ਸੀ ਤੂੰ ਕੌਣ ਹੈ, ਕਨਫਰਮ ਕਰ, ਜੇ ਉਹ ਕਨਫਰਮ ਕਰਕੇ ਪਾਇਆ ਸੀ ਵੀਰ। ਅਤੇ ਚਲੋ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦਾ। ਅਤੇ ਬਾਕੀ ਜਿਹੜੀ ਵੀ ਇਨਫੋਰਮੇਸ਼ਨ ਅੱਜ ਤੱਕ ਚੈਨਲ ਦੇ ਵਿੱਚ ਪਾਈ ਹੈ, ਚੈਨਲ ਦੇ ਉੱਤੇ ਪਾਈ ਅੱਜ ਤੱਕ ਜਿੰਨੀਆਂ ਮਰਜ਼ੀ ਵੀਡੀਓ ਪਈਆਂ ਨੇ, ਜਦੋਂ ਮਰਜ਼ੀ ਖੋਲ੍ਹ ਕੇ ਦੇਖ ਲਿਓ। ਜਿਹੜੇ ਬੱਚਿਆਂ ਲਈ ਜਿਨ੍ਹਾਂ ਨੂੰ ਕੋਈ ਮਤਲਬ ਭਰਤੀ ਦੇ ਵਿੱਚ ਜਿਨ੍ਹਾਂ ਦੀ ਖਰਾਬੀ ਹੋਈ, ਉਹਨਾਂ ਲਈ ਸਟੈਂਡ ਲਿਆ, ਸਭ ਨਾਲ ਮਤਲਬ ਖੜ੍ਹੇ ਹਾਂ ਅਤੇ ਸਭ ਲਈ ਸਹੀ ਇਨਫੋਰਮੇਸ਼ਨ ਲੈ ਕੇ ਆਏ ਹਾਂ। ਅਤੇ ਬਾਕੀ ਚਲੋ ਮੈਂ ਹੋਰ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ। ਬਾਕੀ ਮੈਂ ਫਿਰ ਤੋਂ ਦੋ ਹਜ਼ਾਰ ਚੌਵੀ ਦੇ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਕਿ ਤੁਹਾਡੀ ਜਿਹੜੀ ਅਫੀਸ਼ੀਅਲ ਜੁਆਇਨਿੰਗ ਹੁਣ ਗਿਆਰਾਂ ਤਰੀਕ ਨੂੰ ਹੋ ਜੂਗੀ। ਅਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ ਨੀਚੇ, ਅਦਰਵਾਈਜ਼ ਤੁਹਾਡੇ ਕੋਲ ਆ ਟੈਲੀਗ੍ਰਾਮ ਚੈਨਲ ਹੈਗਾ, ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ, ਨਹੀਂ ਤੁਸੀਂ ਟੈਲੀਗ੍ਰਾਮ 'ਤੇ ਸਰਚ ਮਾਰ ਲਿਓ JOB POINT PUNJAB, ਤੇ ਉੱਥੇ ਜਾ ਕੇ ਤੁਸੀਂ ਜਿਹੜਾ ਹੈਗਾ ਮਤਲਬ ਕਿ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਪਰਸਨਲੀ ਰਿਪਲਾਈ ਵੀ ਕਰ ਦੂੰਗਾ, ਠੀਕ ਆ ਉੱਥੇ। ਅਤੇ ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਜਿਹੜਾ ਹੈਗਾ ਹੁਣ ਇਹ ਹੋਰ ਵੀ ਬੱਚਿਆਂ ਲਈ ਨੌਕਰੀਆਂ ਲੈ ਕੇ ਆਊਗਾ। Thank you.